ਤਾਰੀਵਲ ਲਗਾਤਾਰ ਲੱਗ ਰਹੇ ਨੇ ਧਰਨੇ ਕੀਤਾ ਜਾ ਰਿਹਾ ਹੈ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਤੁਹਾਨੂੰ ਦੱਸ ਦਈਏ ਕਿ 2 ਦਿਨ ਪਹਿਲਾਂ 26 ਤਰੀਕ ਨੂੰ ਗਣਤੰਤਰ ਦਿਵਸ ਵਾਲੇ ਦਿਨ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਦੇ ਉੱਪਰ ਥੋੜੇ ਮਾਰ ਕੇ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਜਿਸ ਦੇ ਸਬੰਧ ਵਿੱਚ ਦੋਸ਼ੀ ਨੂੰ ਪੁਲਿਸ ਨੇ ਮੌਕੇ ਤੇ ਗ੍ਰਿਫਤਾਰ ਕਰ ਲਿਆ ਸੀ ਪਰ ਉਸ ਦੇ ਪਿੱਛੇ ਕਿਹੜੇ ਲੋਕਾਂ ਦੇ ਹੱਥ ਹਨ ਅਤੇ ਕਿਸ ਦੇ ਕਹਿਨ ਤੇ ਉੱਪਰ ਉਸਨੇ ਇਹ ਕੰਮ ਕੀਤਾ ਸੀ ਉਹਨਾਂ ਨੇ ਸਾਰਿਆਂ ਦੇ ਖਿਲਾਫ ਕਾਰਵਾਈ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸੋ ਬੈਰੀ ਅਨਫੋਰਚੂਨੇਟ ਕਿ ਕਿ ਪੰਜਾਬ ਦੇ ਵਿੱਚ ਇਹ ਪਹਿਲੀ ਘਟਨਾ ਜਦੋਂ ਦਾ ਦੇਸ਼ ਆਜ਼ਾਦ ਹੋਇਆ ਕਿ 26 ਜਨਵਰੀ ਗਣਤੰਤਰ ਦਿਵਸ ਦੇ ਮੌਕੇ ਤੇ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਨੂੰ ਜਾਰ ਵਾਲੇ ਰਸਤੇ ਦੇ ਉੱਪਰ ਜਿਹੜਾ ਬਾਬਾ ਸਾਹਿਬ ਦਾ ਸਟੈਚੂ ਲੱਗਾ ਆ ਉਸ ਰਸਤੇ ਤੇ ਇੱਕ ਸ਼ਰਾਰਤੀ ਅਨਸਰ ਨੇ ਪਹਿਲੋਂ ਜਿਹੜਾ ਥੱਲੇ ਸਵਿਧਾਨ ਰੱਖਿਆ ਆ ਉਹਨੂੰ ਅੱਗ ਲਾਈ ਫਿਰ ਇੱਕ ਪੌੜੀ ਲਾ ਕੇ ਦਿਨ ਦੁਪਹਿਰੇ ਦਿਨ ਦੇ ਉਹਨੇ ਹਥੌੜੇ ਦੇ ਨਾਲ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਅਸੀਂ ਉਸ ਘਟਨਾ ਦੀ ਸਖ ਸ਼ਬਦਾਂ ਵਿੱਚ ਨਿੰਦਾ ਕਰਦੇ ਆਂ ਔਰ ਇਸ ਤੇ ਰੋਸ ਵਜੋਂ ਪੂਰੇ ਪੰਜਾਬ ਦੇ ਵਿੱਚ ਸਾਰੇ ਭਾਈਚਾਰਿਆਂ ਨੇ ਜਿੱਥੇ ਇਸ ਘਟਨਾ ਦੀ ਨਿੰਦਾ ਕੀਤੀ ਉੱਥੇ ਹੀ ਇੱਧਰ ਰੋਸ ਵਜੋਂ ਜਿਹੜਾ ਅੰਮ੍ਰਿਤਸਰ ਕੱਲ ਬੰਦ ਕੀਤਾ ਔਰ ਅੱਜ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਆ ਇਸ ਰੋਸ ਵਜੋਂ ਬੰਦ ਨੇ ਤੇ ਅੱਜ ਜ਼ਿਲ੍ਹਾ ਗੁਰਦਾਸਪੁਰ ਵੀ ਬੰਦਿਆ ਲੇਕਿਨ ਧਾਰੀਵਾਲ ਦੇ ਵਿੱਚ ਅਸੀਂ ਆਮ ਲੋਕਾਂ ਦੀ ਜਾਨ ਜੀਵਨ ਨੂੰ ਪ੍ਰਭਾਵਿਤ ਨਹੀਂ ਕਰਨਾ ਚਾਹੁੰਦੇ ਸੀ ਤੇ ਲੋਕਾਂ ਨੂੰ ਆਪਣੇ ਨਾਲ ਰੱਖਣ ਦੇ ਲਈ ਕਿ ਲੋਕਾਂ ਦਾ ਯਕੀਨ ਬਣਿਆ ਰਹੇ ਕਾਨੂੰਨ ਵਿਵਸਥਾ ਚ ਦੇਸ਼ ਦੇ ਸੰਵਿਧਾਨ ਚ ਤੇ ਅਸੀਂ ਫੈਸਲਾ ਕੀਤਾ ਸਾਰੇ ਜਥੇਬੰਦੀਆਂ ਨੇ ਭਾਲਮਿਕ ਜਥੇਬੰਦੀਆਂ ਸਤਿਗੁਰ ਰਵਿਦਾਸ ਜਥੇਬੰਦੀਆਂ ਔਰ ਡਾਕਟਰ ਅੰਬੇਦਕਰ ਜਥੇਬੰਦੀਆਂ ਔਰ ਮਸੀਹ ਭਾਈਚਾਰਾ ਜਿਸਟਰ ਨੈਸ਼ਨਲ ਫੰਡ ਇਹਨਾਂ ਸਾਰਿਆਂ ਨੇ ਵਿਚਾਰ ਕੀਤਾ ਲੀਡਰਸ਼ਿਪ ਨੇ ਕਿ ਅਸੀਂ ਟੋਕਨ ਇੱਕ ਪ੍ਰੋਟੈਸਟ ਜਿਹੜਾ ਧਾਰੀਵਾਲ ਦੇ ਸ਼ਹਿਰ ਦੇ ਅੰਦਰ ਜਿਹੜਾ ਇੱਕ ਧਰਨਾ ਲਾ ਕੇ ਕਰਾਂਗੇ ਤਾਂ ਕਿ ਲੋਕਾਂ 'ਚ ਇੱਕ ਮੈਸੇਜ ਆਵੇ ਕਿ ਨਾ ਸਿਰਫ ਅੰਮ੍ਰਿਤਸਰ ਵਾਲਿਆਂ ਨੂੰ ਹੀ ਇਸ ਕਾਲ ਦੀ ਦੁੱਖਿਆ ਬਲਕੇ ਪੂਰੇ ਪੰਜਾਬ ਦੇ ਪੰਜਾਬੀਆਂ ਨੂੰ ਵੀ ਦੁੱਖਿਆ ਇਸ ਕਰਕੇ ਅੱਜ ਧਾਰੀਵਾਲ ਦੇ ਵਿੱਚ ਪ੍ਰੋਟੈਸਟ ਕੀਤਾ ਔਰ ਪ੍ਰੋਟੈਸਟ ਕਰਕੇ ਅਸੀਂ ਜਿਹੜਾ ਮੈਸੇਜ ਆ ਉਹ ਦੇ ਦਿੱਤਾ ਆ ਕਿ ਦੇਸ਼ ਦੇ ਵਿੱਚ ਜਦੋਂ ਦੀ ਕੇਂਦਰ ਦੇ ਵਿੱਚ ਭਾਜਪਾ ਸਰਕਾਰ ਬਣੀ ਆ ਉਦੋਂ ਤੋਂ ਸੰਵਿਧਾਨ ਨੂੰ ਕਮਜ਼ੋਰ ਕਰਨੀਆਂ ਜਿਹੜੀਆਂ ਸ਼ਾਖਸ਼ਾ ਰਚੀਆਂ ਜਾ ਰਹੀਆਂ ਨੇ ਔਰ ਤੁਸੀਂ ਦੇਖਿਆ ਹੋਣਾ ਕਿ ਜੁਪੀ ਦੇ ਵਿੱਚ ਜਦੋਂ ਜੋਗੀ ਅ ਦਿੱਤਨਾਥ ਮੁੱਖ ਮੰਤਰੀ ਬਣਿਆ ਤਾਂ ਉਹਨੇ ਆਪਣੇ ਸੀਐਮ ਦੇ ਟੇਬਲ ਤੇ ਮਨੁਸਮ੍ਰਿਤੀ ਰੱਖ ਕੇ ਫੋਟੋ ਖਿੱਚ ਕੇ ਵਾਇਰਲ ਕੀਤੀ ਉਹ ਕੀ ਸੰਕੇਤ ਆ ਉਹ ਸੰਕੇਤ ਸਿੱਧਾ ਸਿੱਧਾ ਆ ਕਿ ਅਸੀਂ ਸੰਵਿਧਾਨ ਨਾਲ ਨਹੀਂ ਅਸੀਂ ਮਨੁਸਮ੍ਰਿਤੀ ਦੇ ਨਾਲ ਇਸ ਦੇਸ਼ 'ਚ ਰਾਜ ਕਰਾਂਗੇ ਇਹ ਉਹ ਟ੍ਰਾਂਸਪੇਰੈਂਸੀ ਦੇ ਤਹਿਤ ਹੀ ਜਿੱਥੇ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਆ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ ਉਹ ਇੱਕ ਮੁੰਡਾ ਦਾ ਇੱਕ ਮੋਰੀ ਮੋਰਾ ਬਣਾਇਆ ਗਿਆ ਉਹ ਉਹ ਇਸ ਚੀਜ਼ ਦਾ ਸਾਜ਼ਿਸ਼ ਕਰਤਾ ਨਹੀਂ ਆ ਲੇਕਿਨ ਇਹਦੇ ਪਿੱਛੇ ਸਾਜ਼ਿਸ਼ ਕੀ ਆ ਅਸੀਂ ਉਹਦੇ ਲਈ ਇਹ ਪ੍ਰੋਟੈਸਟ ਕੀਤਾ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ ਜਿਹੜਾ ਮੰਗ ਪੱਤਰ ਭੇਜਿਆ ਉਹਦੇ ਵਿੱਚ ਅਸੀਂ ਇਹੋ ਹੀ ਮੰਗਾਂ ਰੱਖੀਆਂ ਤੇ ਦੋਸ਼ੀ ਦੇ ਖਿਲਾਫ ਐਨਐਸਏ ਔਰ ਜੋਪਾ ਜਿਹੜੀ ਆ ਉਹਨੂੰ ਐਡ ਕਰਕੇ ਉਹਦਾ ਸਖਤ ਧਾਰਾ ਲਾਈਆਂ ਜਾਣ ਫਾਸਟ ਟਰੈਕ ਤੇ ਜਿਹੜਾ ਕੇਸ ਚ ਲਾਇਆ ਜਾਵੇ ਔਰ ਤੀਸਰਾ ਜਿਹੜਾ ਅਸੀਂ ਮੰਗ ਕੀਤੀ ਆ ਕਿ ਮਾਨਯੋਗ ਹਾਈ ਕੋਰਟ ਤੋਂ ਮੌਜੂਦਾ ਜੱਜ ਤੋਂ ਇਹਦੀ ਇਨਕੁਆਇਰੀ ਕਰਾਈ ਜਾਵੇ ਤਾਂ ਕਿ ਜਿਹੜੇ ਕੌਨਸਪਰੇਟਰ ਆ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦੇਣ ਲਈ ਉਸ ਮੁੰਡੇ ਨੂੰ ਤਿਆਰ ਕੀਤਾ ਉਥੇ ਪੌੜੀ ਕਿਹਨੇ ਦਿੱਤੀ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਕੀਤਾ ਸੋ ਅਸੀਂ ਇਸ ਜਿਹੜਾ ਮੂਹਮ ਨੂੰ ਅੱਗੇ ਵੀ ਜਾਰੀ ਰੱਖਾਂਗੇ ਜਦ ਤੱਕ ਜਿਹੜੇ ਦੋਸ਼ੀ ਪਰੇਸ਼ਾਨੇ ਨਹੀਂ ਜਾਂਦੇ ਜੈਪੀ ਜੈ